ਸਾਧੂ ਸਿੰਘ ਸ਼ੇਰਗਿੱਲ ਅਕੈਡਮੀ ਮੁਕੰਦਪੁਰ ਦੇ ਬਾਰ੍ਹਵੀਂ ਦੇ ਨਤੀਜੇ ਬਹੁਤ ਹੀ ਸ਼ਾਨਦਾਰ ਰਹੇ। ਸੀਬੀਐਸਈ ਵੱਲੋਂ ਐਲਾਨੇ ਗਏ ਬਾਰ੍ਹਵੀਂ ਦੇ ਨਤੀਜਿਆਂ ਵਿੱਚ ਸਾਧੂ ਸਿੰਘ ਸ਼ੇਰਗਿੱਲ ਅਕੈਡਮੀ ਮੁਕੰਦਪੁਰ ਦਾ ਨਤੀਜਾ ਸੌ ਫੀਸਦੀ ਰਿਹਾ। ਇਸ ਮੌਕੇ ਪ੍ਰਿੰਸੀਪਲ ਭੁਪਿੰਦਰ ਸਿੰਘ ਜੀ ਨੇ ਦੱਸਿਆ ਕਿ ਸਾਰੇ ਵਿਦਿਆਰਥੀ ਪਹਿਲੇ ਦਰਜੇ ਵਿੱਚ ਪਾਸ ਹੋਏ ਹਨ ਅਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਨੇ ਅੱਵਲ ਆਏ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਵੀ ਦਿੱਤੀ।
My name is Sukhleen Kaur. I study in Sadhu Singh Shergill Academy, Mukand- Mukandpur. I scored ninety-two point six percent marks in tenth standard and got first position.
ਤੇ ਅੱਗੇ ਦਾ ਰੁਝਾਨ ਕੀ ਹੈ?
In future, I want to become an engineer.
ਬੇਟਾ, ਕੀ ਨਾਮ ਆ ਤੁਹਾਡਾ, ਕਿਹੜਾ ਸਕੂਲ ਹੈ ਔਰ ਕੀ ਕਰ ਰਹੇ ਹੋ?
Uh, my name is Harshdeep Kaur and uh, I'm I completed my plus two standard, uh, specifically in science stream from Sadhu Singh Shergill Academy, and uh, now I as I am a medical student, so I'll pursue my further studies in the same line, specifically in surgery.
Study ਜਿਹੜੀ ਆ ਉਹ ਇੰਡੀਆ 'ਚ ਰਹਿ ਕੇ ਕਰਨੀ ਆ ਜਾਂ ਕਿ abroad?
No, I'll study in India and uh, after completing uh, graduation, then I'll go for abroad.
Uh, my name is Nidhi. I'm from uh, Sadhu Singh Shergill Academy, Mukandpur, and uh, I got first position and I'm from commerce stream, and uh, I feel a sense of gratification today as uh, I have scored uh, uh, such a great score in my subject. It is all because of the cooperation and coordination of the school management, my class in charge, uh, teachers and the principal sir. Thank you.
ਬਹੁਤ ਹੀ ਸਤਿਕਾਰਯੋਗ ਮਾਪੇ ਸਾਹਿਬਾਨ, ਸਟਾਫ ਤੇ ਬਹੁਤ ਹੀ ਹੋਣਹਾਰ, ਪ੍ਰੋਮਿਸਿੰਗ, ਕਾਮਯਾਬ ਬੱਚਿਓ, ਅੱਜ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਟ੍ਰਿਕ ਤੇ ਪਲੱਸ ਟੂ ਦਾ ਜਿਹੜਾ ਰਿਜ਼ਲਟ ਹੈ, ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਉਹਦੇ 'ਚ ਜਿਹੜੀਆਂ ਵੱਡੀਆਂ ਅਚੀਵਮੈਂਟਸ ਨੇ ਬੱਚਿਆਂ ਦੀਆਂ, ਸਟਾਫ ਦੀਆਂ, ਸਭ ਦੀ ਜਿਹੜੀ ਮਿਹਨਤ ਹੈ ਉਹਨੇ ਰੰਗ ਲਾਇਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਸ਼ੁਭ ਇੱਛਾਵਾਂ ਅਗਲੇ ਪੜਾਅ ਲਈ, ਵਿੱਦਿਅਕ ਜਿਹੜਾ ਅਗਲਾ ਚੋਣ ਕਰਨੀ ਹੈ ਪਲੱਸ ਟੂ ਵਾਲਿਆਂ ਨੇ, ਅੱਗੇ ਜਾ ਕੇ ਇਸੇ ਤਰ੍ਹਾਂ ਮੈਟ੍ਰਿਕ ਵਾਲਿਆਂ ਨੇ, ਤਾਂ ਉਹਦੇ ਲਈ ਸਮੁੱਚੇ ਸਾਡਾ ਜਿਹੜਾ ਪ੍ਰਬੰਧਕ ਢਾਂਚਾ, ਉਹਦੇ ਵੱਲੋਂ ਸਭ ਨੂੰ ਸ਼ੁਭ ਇੱਛਾਵਾਂ। ਪਲੱਸ ਟੂ ਦਾ ਜਿਹੜਾ ਰਿਜ਼ਲਟ ਹੈ, ਉਹ ਇਹ ਦਰਸਾਉਂਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਨੇ, ਉਹ ਨਾਈਨਟੀ ਪਰਸੈਂਟ ਤੋਂ ਉੱਪਰ, ਏਟੀ ਪਰਸੈਂਟ ਤੋਂ ਉੱਪਰ ਅਤੇ ਸੈਵਨਟੀ ਪਰਸੈਂਟ ਤੋਂ ਉੱਪਰ, ਲਗਭਗ ਟੂ ਥਰਡ ਸਟੂਡੈਂਟਸ ਜਿਹੜੇ ਨੇ ਉਹ ਸੈਵਨਟੀ ਤੋਂ ਅਬਵ ਹੀ ਪਾਸ ਆਊਟ ਹੋਏ ਆ, ਜਿਹੜੀ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਭਾਵਾਂ ਅੱਜ ਜ਼ਮਾਨਾ ਜਿਹੜਾ ਉਹ ਚੇਂਜ ਹੋ ਰਿਹਾ, ਮੈਰੀਟੋਕ੍ਰੇਸੀ ਜਿਹੜਾ ਉਹਦਾ ਯੁੱਗ ਬਦਲ ਰਿਹਾ, ਫਿਰ ਵੀ ਇਹ ਜਿਹੜੇ ਨੰਬਰ ਨੇ, ਇਹ ਕੁਛ ਨਾ ਕੁਛ ਤਾਂ ਤੁਹਾਡੇ ਅੰਦਰ ਜਿਹੜਾ ਹਾਸਲ ਹੈ ਗਿਆਨ ਦਾ, ਚਾਹੇ ਉਹ ਵਿੱਦਿਅਕ ਜਿਹੜਾ ਗਿਆਨ ਉਹ ਸਾਇੰਸ ਦੇ ਨਾਲ ਰਿਲੇਟਡ ਹੈ ਜਾਂ ਉਹ ਸਮਾਜਿਕ ਵਿਸ਼ਿਆਂ ਦੇ ਨਾਲ ਹੈ ਜਾਂ ਉਹ ਆਰਥਿਕ ਵਿਸ਼ਿਆਂ ਦੇ ਨਾਲ ਹੈ, ਕਿਸੇ ਤਰ੍ਹਾਂ ਵੀ ਹੈ, ਉਹ ਨੰਬਰ ਕੁਛ ਤਾਂ ਦਰਸਾਉਂਦਾ ਹੀ ਹੈ ਵੀ ਤੁਸੀਂ ਉਹ ਗਿਆਨ ਜਿਹੜਾ ਲਿਆ, ਉਹਦੀ ਕੁਆਲਿਟੀ, ਉਹਦਾ ਮਿਆਰ ਕੀ ਹੈ। ਤੋ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਨੰਬਰ ਦੇਖਦੇ ਹਾਂ, ਤਾਂ ਇਹ ਤਸੱਲੀ ਹੁੰਦੀ ਹੈ ਕਿ ਜਿਸ ਪਰਪਸ ਲਈ ਤੁਸੀਂ ਇਸ ਸੰਸਥਾ 'ਚ ਆਏ ਸੀ, ਹੈ ਨਾ, ਅਸੀਂ ਤੁਹਾਨੂੰ ਇੱਕ ਮਿਸ਼ਨ ਦੇ ਤੌਰ 'ਤੇ ਐਕਸੈਪਟ ਕੀਤਾ, ਤੁਹਾਡੇ ਮਾਪਿਆਂ ਨੇ ਤੁਹਾਨੂੰ ਸਮਰੱਥ ਹੋਣ ਲਈ, ਹਾਇਰ ਐਜੂਕੇਸ਼ਨ ਲੈਣ ਲਈ ਸਮਰੱਥ ਹੋਣ ਲਈ ਭੇਜਿਆ, ਤਾਂ ਉਹ ਸਾਰਿਆਂ ਨੇ ਰਲ ਮਿਲ ਕੇ, ਵਿੱਚ ਹੀ ਮਾਪਿਆਂ ਦਾ ਵੀ ਯੋਗਦਾਨ ਹੈ, ਬੱਚਿਆਂ ਦਾ, ਸਮੂਹ ਸਟਾਫ ਦਾ, ਸਾਰਿਆਂ ਨੇ ਜਿਹੜਾ ਉਹ ਯਤਨ ਕੀਤਾ, ਉਹ ਕਾਮਯਾਬ ਹੋਇਆ। ਉਸ ਗੱਲ ਦੀ ਵੀ ਬੜੀ ਵੱਡੀ ਖੁਸ਼ੀ ਹੈ। ਅਤੇ ਜਿਹੜੀ ਜਿੱਥੋਂ ਮੈਂ ਗੱਲ ਕੀਤੀ ਸੀ ਕਿ ਮੈਰੀਟੋਕ੍ਰੇਸੀ ਜਿਹੜਾ ਉਹਦਾ ਯੁੱਗ ਚੇਂਜ ਹੋ ਰਿਹਾ, ਇਹ ਟਰੂ ਹੈ। ਇੱਕ ਪਲੱਸ ਟੂ ਵਾਲਿਆਂ ਲਈ ਵੀ ਚੈਲੰਜ ਹੈ ਕਿ ਕੰਪੀਟੀਟਿਵ ਐਗਜ਼ਾਮਸ, ਉਹ ਪਹਿਲਾਂ ਸਿਰਫ ਮੈਰਿਟ ਹੁੰਦੀ ਸੀ ਅਤੇ ਫਿਰ ਯੁੱਗ ਆਇਆ ਕੰਪੀਟੀਟਿਵ ਐਗਜ਼ਾਮਸ ਦਾ, ਅਤੇ ਉਹਦੇ 'ਚ ਹੈ ਨਾ ਜੋ ਕੰਪੀਟੀਟਿਵ ਐਗਜ਼ਾਮ 'ਚ ਰੈਂਕਿੰਗ ਆਈ, ਉਹਦੇ 'ਤੇ ਬੇਸਡ ਫਰਦਰ ਜਿਹੜੀ।
ਜ਼ਿਆਦਾ ਦਿੱਕਤ ਨਹੀਂ ਰਿਹਾ। ਥਰਡ ਪੋਜੀਸ਼ਨ ਆ ਦਿਨਰਾਜ ਕੌਰ ਅ, ਗੋਸਲ, ਕਾਮਰਸ, ਫਾਦਰ ਨੇਮ ਸ਼੍ਰੀ ਦਵਿੰਦਰ ਸਿੰਘ ਗੋਸਲ, ਰਟੈਲਾ ਤੋਂ ਹੈ ਜੀ। ਪਚਾਨਵੇਂ ਪੁਆਇੰਟ ਛੇ ਪਰਸੈਂਟ ਇਹਨਾਂ ਦੀ ਜਿਹੜੀ ਪਰਸੈਂਟੇਜ ਰਹੀ ਹੈ। ਉਸ ਤੋਂ ਬਾਅਦ ਵਿੱਚ ਅਹ, ਜੋ ਚੌਥੀ ਪੋਜੀਸ਼ਨ ਆ ਜਾਂ ਸਾਇੰਸ ਵਾਲੀ ਦੇ ਸਭ ਤੋਂ ਪਹਿਲੀ ਪੋਜੀਸ਼ਨ ਆ, ਉਹ ਹੈਗੀ ਹਰਸ਼ਦੀਪ ਕੌਰ ਦੀ। ਇਸ ਬੱਚੇ ਨੇ ਸੁਪਰ ਮੈਡੀਕਲ ਇੱਥੋਂ ਆਪਟ ਕੀਤਾ, ਮੈਥ ਨੇ ਐਡੀਸ਼ਨਲ ਰੱਖਿਆ, ਬਹੁਤ ਮਿਹਨਤ ਕੀਤੀ ਹੈ ਤੇ ਇਸ ਨੇ ਪਚਾਨਵੇਂ ਪੁਆਇੰਟ ਦੋ ਪਰਸੈਂਟ ਜਿਹੜੇ ਹੈਗੇ ਮਾਰਕਸ ਹਾਸਲ ਕੀਤੇ। ਅਗੇਨ a good score. ਉਸ ਤੋਂ ਬਾਅਦ ਵਿੱਚ ਫਿਫਥ ਤੇ ਹੈ ਪਰਮਪ੍ਰੀਤ ਕੌਰ, ਨਾਨ ਮੈਡੀਕਲ ਸਟਰੀਮ ਤੋਂ, ਫਾਦਰ ਨੇਮ ਸੀਕਰ ਸਿੰਘ ਜੀ, ਵਿਲੇਜ ਰਿਸਾਲਾ, got ninety-five point two percent. Fifth position ਦੋ ਬੱਚਿਆਂ ਨੇ ਸ਼ੇਅਰ ਕੀਤੀ ਹੈ ਜੀ। ਖੁਸ਼ੀ ਕੌਸ਼ਲ, ਨਾਨ ਮੈਡੀਕਲ ਚੋਂ, ਤਿਰਾਨਵੇਂ ਪੁਆਇੰਟ ਅੱਠ ਪਰਸੈਂਟ ਦੇ ਨਾਲ, ਐਂਡ ਏਕਦੀਪ ਕੌਰ, ਫਾਦਰ ਨੇਮ ਸ਼੍ਰੀ ਹਰਜੀਤ ਸਿੰਘ, ਵਿਸਾਲਾ ਤੋਂ, ਤਿਰਾਨਵੇਂ ਪੁਆਇੰਟ ਅੱਠ ਪਰਸੈਂਟ। ਬਹੁਤ ਬਹੁਤ ਵਧਾਈਆਂ ਸਾਡੇ ਸਾਰਿਆਂ ਦੇ ਵੱਲੋਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਇੱਕ ਵਾਰ ਮੈਂ ਨਾਮ ਅਨਾਉਂਸ ਕਰਨ ਲੱਗਾ ਜਿਹੜੇ ਟੌਪ ਦਸ ਹੈ ਸਾਡੇ ਟੌਪ ਦਸ ਸਟੂਡੈਂਟਸ ਇਨ ninety-five point two. Second, Parampreet Kaur, non medical, ninety-five point two. Then Khushi Kaushal, non medical again, ninety-three point eight. Harpreet Kaur, ninety-three percent. Harman uh, Harman uh, Bagda, she uh, he got ninety-two point six percent of marks. Nitika ninety. Hemal Sahajpal eighty-eight point eight percent. Six position ਤੇ ਰਹੇ ਜੀ ਇਹ। Suman eighty-eight point six. Manpreet Singh Saini eighty-seven point four. Navroop Kaur eighty-six point eight. So these were the top ten positions among the science. ਇਸੇ ਤਰ੍ਹਾਂ ਹੀ top ten position in commerce stream, Sunidhi first, ninety-six point four. Harsh Harshjot Singh Hani ninety-six percent. Dinraj Kaur ninety-five point six percent. Ekdeep Kaur ninety-three point eight percent. Pradeep Singh eighty-nine point eight percent. Arshdeep Kaur eighty-nine point six percent. Avneet Kaur eighty-eight point two percent. Prince Kumar eighty-seven point two. Prabhjot Kaur eighty-seven and Darpreet Singh eighty-three point eight. ਹੁਣ ਹੈ ਜੀ top five position of class C. First one, Jasmeet.
Kaur eighty-nine point eight percent marks. Harjot Kaur eighty-eight percent, Kamanjot eighty-seven point six percent, Amanpreet Kaur eighty-seven percent and Navneet Kaur Roop Rai eighty-five percent. ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਦੀ ਸਫਲਤਾ ਦੇ ਵਾਸਤੇ ਸਾਰਿਆਂ ਨੂੰ।